ਸੰਗਤ ਜੀ ਪਤਾ ਹੀ ਆ ਸਾਰਿਆਂ ਨੂੰ ਦੋ ਤਿੰਨ ਦਿਨ ਤੋਂ ਆਪਾਂ ਦੇਖ ਹੀ ਰਹੇ ਹਾਂ ਕਿਸਾਨਾਂ ਵਾਲਾ ਸਾਰਾ ਸਿਸਟਮ ਹੈ ਨਾ ਸਰਕਾਰ ਵਾਲਾ ਪ੍ਰਸ਼ਾਸਨ ਵਾਲਾ ਇਹ ਭਗਵਾਨਤ ਮਾਨ ਵਾਲਾ ਉਹਦੀ ਬੋਲਬਾਣੀ ਸੀ ਜਿਹੜੀ ਵੀ ਹੈ ਨਾ ਵੀ ਮੈਂ ਆਣ ਨਹੀਂ ਦੇਣਾ ਚੰਡੀਗੜ੍ਹ ਜਾਂ ਮੇਰਾ ਨਰਮ ਰਵਈਆ ਜੀ ਮੈਂ ਇਹ ਕਰਦਾਗਾ ਆਪਣੀ ਆਈ ਤੇ ਆ ਗਿਆ ਉਹ ਕਰਦਾਗਾ ਤੇ ਅੱਜ ਰੋਕਿਆ ਵੀ ਹੈਗਾ ਕਿਸਾਨਾਂ ਨੂੰ ਹੈ ਨਾ ਉਹਨਾਂ ਨੇ ਭਾਈ ਅਸੀਂ ਤਾਂ ਹੀ ਕਹਿੰਦੇ ਆ ਵੀ ਇਕੱਲੇ ਇਕੱਲੇ ਰਹੋਗੇ ਲੱਗ ਰਹੋਗੇ ਅਰ ਹੰਕਾਰ ਚ ਰਹੋਗੇ ਨਾ ਤਾਂ ਭਾਈ ਸਰਕਾਰਾਂ ਨੇ ਤੁਹਾਨੂੰ ਦੱਬ ਲੈਣਾ ਆ ਹੁਣ ਜਿਵੇਂ ਹਰਿਆਣੇ ਚ ਸੀਗਾ ਇੱਕ ਲੀਡਰ ਹੈ ਨਾ ਹੰਕਾਰ ਗਿਆ ਸੀ ਜਿਆਦਾ ਪਰਮਾਤਮਾ ਨੇ ਵੀ ਧਰਤੀ ਨਾਲ ਮਾਰਿਆ ਇੱਥੇ ਚੱਲਦੀ ਅੱਜ ਕਿੱਥੇ ਵੀ ਨਹੀਂ ਚੱਲਦੀ ਤੇ ਕਹਿਣਾ ਚਾਹੁੰਦੇ ਆ ਭਾਈ ਲੀਡਰਾਂ ਨੂੰ ਸਾਰਿਆਂ ਨੂੰ ਹੈ ਨਾ ਵੀ ਹੰਕਾਰ ਛੱਡੋ ਇਹ ਵੀ ਮੈਂ ਪਤਾ ਨਹੀਂ ਕੀ ਆ ਜਾਂ ਮੇਰੇ ਪਿੱਛੇ ਥੋੜੀ ਜੀ ਸੰਗਤ ਤੁਰਦੀ ਹੈ ਨਾ ਵੀ ਮੈਂ ਪਤਾ ਨਹੀਂ ਕੀ ਆ ਇਕੱਲਾ ਕੀ ਕਰ ਲਾਂ ਇਕੱਲੇ-ਕੁੱਲੇ ਕੁਝ ਨਹੀਂ ਹੋਇਆ ਕਦੇ ਕਿਸੇ ਵਾਸਤੇ ਵੀ ਚਾਹੇ ਐਸਕੇਮ ਵਾਲੇ ਨੇ ਨੌਨ ਪੋਲਿਟিক্যাল ਵਾਲੇ ਨੇ ਕੋਈ ਵੀ ਹੈ ਨਾ ਭਾਈ ਕੱਲੇ ਨਹੀਂ ਕੁਝ ਵੀ ਕਰ ਸਕਦੇ ਇਕੱਠੇ ਹੋ ਜੋ ਟਾਈਮ ਸਰ ਹੈ ਨਾ ਕਿਉਂਕਿ ਨੁਕਸਾਨ ਕਿਸੇ ਲੀਡਰ ਦਾ ਨਹੀਂ ਹੋਣਾ ਠੀਕ ਹੈ ਨੁਕਸਾਨ ਹੋਣਾ ਕੀਰਤੀ ਕੋਮ ਦਾ ਬਾਬੇ ਨਾਨਕ ਦੀ ਖੇਤੀ ਦਾ ਠੀਕ ਹੈ ਅੱਜ ਚੰਡੀਗੜ੍ਹ ਚ ਜ ਆ ਨਹੀਂ ਨਾ ਪਾਈ ਇਹਦਾ ਮਤਲਬ ਇਹ ਸੀਗਾ ਵੀ ਅਗਲੇ ਸੋਚੀ ਦੇ ਨੇ ਵੀ ਪੱਟੇ ਹੋਏ ਹੋ ਕੇ ਪੱਟੇ ਹੋਏ ਨੇ ਅਗਲੇ ਹੈ ਨਾ ਵੀ ਹਾਂ ਪਾੜ ਪਏ ਹੋਏ ਨੇ ਇਹਨਾਂ ਜ ਹੈ ਨਾ ਠੀਕ ਹੈ ਸਾਰੇ ਇਕੱਠੇ ਹੁੰਦੇ ਹਨ ਕਿ ਮਜਾਲਤੀ ਚੰਡੀਗੜ੍ਹ ਦੀ ਹੈ ਨਾ ਤੇ ਬਾਈ ਲੜਨਾ ਪੈਣਾ ਹੈ ਪਰ ਲੜਨਾ ਇਕੱਠੇ ਹੋ ਕੇ ਪੈਣਾ ਹੈ ਲੜਨਾ ਬਾਬੇ ਨਾਨਕ ਦੀ ਖੇਤੀ ਵਾਸਤੇ ਪੈਣਾ ਆ ਕੀਰਤੀ ਲੋਕਾਂ ਵਾਸਤੇ ਹੈ ਨਾ ਜਿਹੜੇ ਮਿਹਨਤ ਕਸ ਲੋਕ ਨਹੀਂ ਮਿਹਨਤ ਕਰ ਦਿੰਦੀ ਰਾਜ ਇਹਨਾਂ ਨੂੰ ਮੁੱਲ ਨਹੀਂ ਦਿੰਦੀ ਸਰਕਾਰ ਹੈ ਨਾ ਇਸ ਕਰਕੇ ਕਹਿੰਦੇ ਭਾਈ ਇਕੱਠੇ ਹੋ ਜੋ ਹੰਕਾਰ ਛੱਡ ਦੋ ਇਹ ਵੀ ਮੈਂ ਪਤਾ ਨਹੀਂ ਕਿੰਡਾ ਕ ਵੱਡਾ ਲੀਡਰਾਂ ਚਾਰ ਕਿ ਜਣੇ ਮੇਰੇ ਵਿੱਚ ਤੁਰਨ ਲੱਗ ਗਏ ਹੈ ਨਾ ਬਸ ਆਹੀ ਬੇਨਤੀ ਸੀ ਬੱਬਾ ਜੀ ਹੈ ਨਾ ਤੇ ਲੜਨਾ ਪੈਣਾ ਸੰਘਰਸ਼ ਕਰਨਾ ਪੈਣਾ ਆ ਫੇਰੇ ਭਲਾ ਹੋਣਾ ਕੌਮ ਦਾ ਤੁਸੀਂ ਬਾਣੀ ਰਹੋ ਹਰ ਤਾਜ਼ਾ ਅਪਡੇਟ ਦਿ ਲਈ ਔਨ ਸਕਾਈ ਟੀਵੀ ਦਿਨਾਲ